ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਤੇ ਲੱਗਿਆ ਕੁੰਭ ਦਾ ਮੇਲਾ। ਕਪੂਰਥਲਾ ਦੇ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਮਹਾਕੁੰਭ ਇਸ਼ਨਾਨ ਅਤੇ ਨਗਰ ਕੀਰਤਨ ਅੱਜ ਮੱਸਿਆ ਦੇ ਦਿਹਾੜੇ ਤੇ ਸਜਾਇਆ ਗਿਆ। ਇਹ ਨਗਰ ਕੀਰਤਨ ਪਵਿੱਤਰ ਕਾਲੀ ਵੇਈਂ ਦੇ ਕੁੰਡ ਗੁਰਦੁਆਰਾ ਗੁਰੂ ਪ੍ਰਕਾਸ਼ ਸਾਹਿਬ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਤੋਂ ਆਰੰਭ ਹੋਇਆ। ਮਾਘ ਮਹੀਨੇ ਤੇ ਮੱਸਿਆ ਦੇ ਪਵਿੱਤਰ ਦਿਹਾੜੇ ਤੇ ਸਵੇਰੇ ਸਾਢੇ ਛੇ ਵਜੇ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਪਵਿੱਤਰ ਵੇਈਂ ਕਿਨਾਰੇ ਨਗਰ ਕੀਰਤਨ ਆਰੰਭ ਹੋਇਆ। ਸਵੇਰ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਵੇਈਂ ਵਿੱਚ ਮਹਾਕੁੰਭ ਇਸ਼ਨਾਨ ਕੀਤਾ ਜਾ ਰਿਹਾ ਹੈ। ਸੰਤ ਸਿੰਚੇ ਵਾਲੇ ਮੈਂਬਰ ਰਾਜ ਸਭਾ ਵੱਲੋਂ ਸਮੂਹ ਗੁਰੂ ਸੰਗਤ ਨੂੰ ਇਸ ਪਵਿੱਤਰ ਮੌਕੇ ਤੇ ਸ਼ਾਮਲ ਹੋਣ ਅਤੇ ਇਸ਼ਨਾਨ ਕਰਨ ਵਾਲੀਆਂ ਸੰਗਤਾਂ ਨੂੰ ਵਧਾਈ ਦਿੱਤੀ ਤੇ ਸੁਲਤਾਨਪੁਰ ਲੋਧੀ ਪਹੁੰਚਣ ਲਈ ਆਖਿਆ।
ਇਹ ਇੱਥੇ ਮਹਾ ਕੁੰਭ ਬਾਬੇ ਨਾਨਕ ਦੀ ਵੇਈਂ ਦੇ ਉੱਤੇ ਲੱਗਾ ਹੋਇਆ, ਕਿਉਂਕਿ ਇਹਦਾ ਮਹਾਤਮ ਇੱਕ ਗੁਰਸਿੱਖ ਵਾਸਤੇ, ਕਿਉਂਕਿ ਜਿੱਥੇ ਗੁਰੂ ਨਾਨਕ ਦੇ ਚਰਨ ਪੈ ਗਏ ਉੱਥੇ ਹਾਥੀ ਦੇ ਪੈਰ ਦੇ ਵਿੱਚ ਸਾਰਿਆਂ ਦੇ ਪੈਰ ਆ ਜਾਂਦੀ ਹੈ। ਤੇ ਜਿੱਥੇ ਤੱਕ ਕਹੀਏ ਕਿ ਐਡਾ ਮਹਾਨ ਤੀਰਥ ਆ, ਇੱਥੇ ਰੱਬੀ ਬਾਣੀ ਦਾ ਆਗਾਜ਼ ਹੋਇਆ। ਜਿਹੜਾ ਪਰਮੇਸ਼ਰ ਦੀ ਬਾਣੀ ਜਿਹੜੀ ਹੈ ਉਹ ਇਸ ਪਵਿੱਤਰ ਵੇਈ ਚੋਂ ਦੁਨੀਆ ਨੂੰ, ਜਿਹੜਾ ਪਾਣੀ ਹੈ ਨਾ ਉਹ ਤਾਂ ਸਰੀਰ ਨੂੰ ਸਾਫ਼ ਕਰਦਾ, ਜਿਹੜੀ ਬਾਣੀ ਹੈ ਮਨ ਨੂੰ ਕਰ ਸਾਫ਼ ਕਰਦੀ ਹੈ। ਮਨ ਨੂੰ, ਆਤਮਾ ਨੂੰ ਪਵਿੱਤਰ ਕਰਨ ਵਾਲੀ ਬਾਣੀ ਦਾ ਇਸ ਆਗਾਜ਼ ਹੋਇਆ। ਸੋ ਜਿਹੜੇ ਜਿਹੜੀ ਜਿੱਥੇ ਤੀਰਥ ਕਿੱਥੇ ਬਣਦੇ, ਜਿੱਥੇ ਨਾਮ ਜਪਿਆ ਜਾਂਦਾ, ਤੇ ਜਿੱਥੋਂ ਉਹ ਨਾਮ ਦਾ ਖਜ਼ਾਨਾ ਪ੍ਰਗਟ ਹੋਇਆ ਉਹਦਾ ਮਹਾਤਮ ਇੱਥੇ ਤੇ ਹਰ ਵੇਲੇ ਮਹਾਕੁੰਭ ਆ, ਕਿਉਂਕਿ ਉਹ ਜਿਹੜਾ ਉੱਥੇ ਕੁੰਭ ਆ ਉਹ ਤਾਂ ਬਾਹਰੀ ਸਾਲੀ ਆਉਣਾ, ਕਿਉਂਕਿ ਉੱਥੇ ਅੰਮ੍ਰਿਤ ਡੁੱਲਿਆ ਹੋਇਆ। ਇੱਥੇ ਅੰਮ੍ਰਿਤ ਬਣਾਉਣ ਵਾਲੀ ਬਾਣੀ ਦਾ ਆਗਾਜ਼ ਹੋਇਆ, ਉੱਥੇ ਤਾਂ ਉਹਨਾਂ ਦੇ ਚਰਨਾਂ ਦਾ ਹੈ ਹੀ ਅੰਮ੍ਰਿਤ। ਇੱਥੇ ਕੋਈ ਵੇਲਾ ਦਿਨ ਦੀ ਵਿਚਾਰ ਦੀ ਲੋੜ ਨਹੀਂ, ਪਰ ਗੁਰਸਿੱਖ ਨੂੰ ਸਰਧਾ ਦੇ ਨਾਲ, ਪਿਆਰ ਦੇ ਨਾਲ, ਕਿਉਂਕਿ ਪਹਿਲਾਂ ਇਹ ਵੇਈ ਦੇ ਨਾਲੋਂ ਸਾਡਾ ਵਸਦਾ ਨਾਤਾ ਟੁੱਟ ਗਿਆ ਸੀ, ਇਹ 'ਚ ਗੰਦੇ ਪਾਣੀ ਪੈਣ ਲੱਗ ਪਏ, ਹਰ ਇੱਕ ਦੀ ਆਸਥਾ ਚਲੇ ਗਈ ਸੀ ਕਿ ਸਰਧਾ ਨਾਲ ਆਉਂਦੇ ਸੀ। ਪਰ ਅੱਜ ਗੁਰੂ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਹੈ, ਨੀਲੇ ਰੰਗ ਦਾ ਪਾਣੀ ਇਹਦੇ ਵਿੱਚ ਵੈਸੇ ਵਗ ਰਿਹਾ। ਤੇ ਤੁਸੀਂ ਇਹਦੀ ਕੁਆਲਿਟੀ ਵੀ ਸੰਗਤਾਂ ਨੂੰ ਦੱਸੋ ਕੀ ਹੈ। ਅਸੀਂ ਤਾਂ ਪਤਾ ਨਹੀਂ ਅੱਜ ਕਿੰਨੀ ਵਾਰੀ ਇਹ ਅੰਮ੍ਰਿਤ ਜਲ ਨੂੰ ਛਕ ਚੁੱਕੇ ਹਾਂ। ਸਾਡੇ ਵਾਸਤੇ ਅੰਮ੍ਰਿਤ ਆ, ਗਾਂਹ ਵੀ ਅੰਮ੍ਰਿਤ ਰਹੂਗਾ। ਅਸੀਂ ਜਾਣ ਕੇ ਇਹਨੂੰ ਲੋਹਰ ਬਣਾਇਆ ਸੀ, ਇਹਦੇ ਵਿੱਚ ਗੰਦੇ ਪਾਣੀ ਪਾਏ ਸੀ। ਬਹੁਤ ਕਿਰਪਾ ਹੋਈ ਹੈ, ਲੰਬਾ ਸਮਾਂ ਲੱਗਾ, ਨਹੀਂ ਚਾਹੀਦਾ ਸੀ ਇੰਨਾ ਸਮਾਂ, ਪਰ ਕਿਰਪਾ ਹੋ ਗਈ, ਅਸੀਂ ਇਹਨੂੰ ਧੰਨਵਾਦੀ ਕਰਦੇ ਹਾਂ। ਮਹਾਰਾਜ ਨੇ ਕਿਰਪਾ ਕੀਤੀ, ਸਾਡਾ ਇੱਥੇ ਹੀ ਕੁੰਭ ਆ। ਛੇ ਉੱਥੇ ਤਿੰਨ ਨਦੀਆਂ ਛੇ ਜਿਹੜੀਆਂ ਗੰਗਾ, ਜਮਨਾ, ਸਰਸਵਤੀ ਕਹਿੰਦੇ, ਦਿਖਦੀ ਤਾਂ ਹੈ ਨਹੀਂ, ਅ, ਰਬ ਰਬ ਜਿਹੜਾ ਹੁੰਦਾ ਇਹ ਸਰਸਵਤੀ ਦਾ ਇੱਥੇ ਉਸਤਤੀ ਹੁੰਦੀ ਹੈ। ਪਰ ਇੱਥੇ ਸੇਵਾ, ਸਿਮਰਨ, ਸਤ ਸੰਗਤ, ਇਹ ਵੀ ਤ੍ਰਿਵੇਣੀ ਦਾ ਸੰ- ਸੰਗਮ ਆ। ਸੇਵਾ, ਸਿਮਰਨ ਤੇ ਸਤ ਸੰਗਤ। ਸੋ ਅੱਜ ਉਹੀ ਪ੍ਰੋਗਰਾਮ ਸੀ ਸਵੇਰ ਦੇ। ਗੁਰੂ ਮਹਾਰਾਜ ਨੇ ਨਾਨਕ ਨਦਰੀ ਨਦਰ ਨਿਹਾਲ ਦੀਆਂ ਬਖਸ਼ਿਸ਼ਾਂ ਵੰਡੀਆਂ, ਦਰਸ਼ਨ ਦਿਦਾਰੇ ਇਸ ਸਾਰੇ, ਫਿਰ ਸਾਰਿਆਂ ਨੇ ਨਾਮ ਜਪਿਆ ਤੇ ਹੁਣ ਨਾਮਦਾਨ ਇਸ਼ਨਾਨ, ਪਵਿੱਤਰ ਵੇਈ ਦਾ ਇਸ਼ਨਾਨ, ਅੰਮ੍ਰਿਤ ਇਸ਼ਨਾਨ ਇੱਕ ਗੁਰਸਿੱਖ ਵਾਸਤੇ ਧੰਨ ਧੰਨ ਹੋ ਗਈ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ ਕਿ ਇਹੋ ਜਿਹੇ ਨਜ਼ਾਰੇ ਪਵਿੱਤਰ ਬੁੱਢੇ ਦਰਿਆ ਦੇ ਉੱਤੇ ਵੀ ਵੱਜਣ, ਉੱਥੇ ਵੀ ਇਸ ਤਰ੍ਹਾਂ ਗੁਰਸੰਗਤਾਂ ਇਸ਼ਨਾਨ ਕਰਨ। ਉਹਦੀ ਅਰਦਾਸ ਹੁਣ ਵੀ ਕਰਕੇ ਹਟੇ ਆ, ਗਾਂਹ ਵੀ ਕਰਾਂਗੇ। ਪਾਤਸ਼ਾਹ ਕਿਰਪਾ ਕਰੋ, ਸਾਰੇ ਨਦੀਆਂ ਦਰਿਆ ਸਾਫ ਸੁਥਰੇ ਵਗਣ ਤੇ ਇ- ਇਸੇ ਤਰ੍ਹਾਂ ਹੀ ਗੁਰਸੰਗਤਾਂ ਇਸ਼ਨਾਨ ਕਰਨ।